ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਰੇਵ ਬਾਂਹ ਦੀ ਕਟਿੰਗ ਲੈ ਕੇ ਆਏ ਆ ਜੀ। ਇੱਕ ਰੇਵ ਬਾਂਹ ਹੁੰਦੀ ਹੈ, ਜਿੰਨੀ ਆਪਣੀ ਬਾਂਹ ਹੁੰਦੀ ਉਨੀ ਹੁੰਦੀ ਹੈ ਜੀ। ਇੱਕ ਥੋੜੀ ਵੱਧ ਹੁੰਦੀ ਹੈ, ਚੂੜੀਦਾਰ ਬਾਂਹ ਜਿਹਨੂੰ ਕਹਿੰਦੇ, ਮੂਹਰੇ ਵਲ ਜੇ ਪੈਂਦੇ ਆ ਜੀ, ਉਹ ਬਾਂਹ ਹੁੰਦੀ ਹੈ। ਆਪਾਂ ਦੋਨੇ ਬਾਂਹ ਦੱਸਾਂਗੇ ਜੀ ਤੁਹਾਨੂੰ ਅੱਜ। ਚਲੋ ਜੀ, ਕਟਿੰਗ ਕਰਦੇ ਆ ਜੀ ਆਪਾਂ। ਆਪਾਂ ਜੀ ਪੀਸ ਲੈ ਲਿਆ ਜੀ ਬਾਂਹ ਦਾ ਇੱਕ, ਠੀਕ ਹੈ ਜੀ। ਹੁਣ ਡਬਲ ਤੈਅ ਕਰਕੇ ਰੱਖ ਲਿਆ ਜੀ ਇਦਾਂ ਕਰਕੇ, ਜਿਵੇਂ ਤੈਅ ਲਾਈ ਦੀ ਹੁੰਦੀ ਆਪਾਂ ਬਾਂਹ ਦੀ ਕਟਿੰਗ ਵਾਸਤੇ, ਠੀਕ ਹੈ। ਪਹਿਲਾਂ ਤਾਂ ਆਪਾਂ ਦੂਜੀ ਸਿੰਪਲ ਰੇਵ ਬਾਂਹ ਕੱਟਾਂਗੇ, ਜਿੰਨੀ ਕੁ ਆਪਣੀ ਬਾਂਹ ਹੁੰਦੀ ਹੈ ਜੀ ਉਸ ਤਰੀਕੇ ਨਾਲ। ਫਿਰ ਚੂੜੀਦਾਰ ਬਾਂਹ ਹੁੰਦੀ ਹੈ ਰੇਬ, ਫਿਰ ਉਹ ਕਟਿੰਗ ਕਰਾਂਗੇ ਜੀ ਆਪਾਂ, ਠੀਕ ਹੈ ਜੀ। ਤੁਹਾਨੂੰ ਦੋਨੋਂ ਤਰੀਕੇ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਕਾਟੇ ਪਾਉਣੇ ਆ ਜੀ। ਜਿਵੇਂ ਕਾਟ ਆਪਾਂ ਪਾਉਣੇ ਆ ਤਿੰਨ ਇੰਚ ਦੀ, ਉਵੇਂ ਹੀ ਆਪਾਂ ਨੇ ਕਾਟ ਦੇ ਨਿਸ਼ਾਨ ਲਾ ਲੈਣੇ ਜੀ ਇੱਧਰ, ਠੀਕ ਹੈ। ਇਹ ਸਿੰਪਲ ਰੇਵ ਰੇਵ ਬਾਂਹ ਹੈ ਜੀ। ਆ ਦੇਖੋ, ਅੱਠ ਇੰਚ ਲੈਣੀ ਹੈ ਜੀ, ਜਿੰਨੀ ਅਗਲੇ ਦੀ ਬਾਂਹ ਹੋਊਗੀ। ਇਹ ਛੋਟੀ ਗੁੜੀਆ ਦੀ ਬਾਂਹ ਬਣਾ ਰਹੀ ਹਾਂ ਜੀ ਮੈਂ। ਇੱਥੋਂ ਇਦਾਂ ਹੀ ਚੱਕ ਕੇ ਕਾਟ ਦੇ ਦੇਣੀ ਆਪਾਂ ਨੇ, ਠੀਕ ਹੈ। ਹੁਣ ਜਿਹੜੀ ਬਾਂਹ ਦੀ ਲੈਂਥ ਹੁੰਦੀ ਹੈ ਜੀ ਆਪਣੀ, ਜਿਹੜਾ ਹਰੇਕ ਦੀ ਬਾਂਹ ਦੀ ਲੈਂਥ ਅੱਡ ਅੱਡ ਹੁੰਦੀ ਹੈ ਜੀ। ਵੈਸੇ ਤੇਈ ਇੰਚ ਤਿਆਰ ਹੁੰਦੀ ਹੈ ਜੀ ਪੂਰੀ ਬਾਂਹ। ਦੋ ਇੰਚ ਪਰ ਕੱਪੜਾ ਫਾਲਤੂ ਲੈ ਕੇ ਤੇ ਰੇਵ ਬਾਂਹ ਕਟਿੰਗ ਕਰ ਲੈਣੀ ਜੀ ਆਪਾਂ ਨੇ। ਤੇ ਹੁਣ ਆਪਾਂ ਬਾਂਹ ਮੂਹਰੀ ਲੈ ਲੈਣੇ ਆ ਜੀ। ਬਾਂਹ ਮੂਹਰੀ ਹਰੇਕ ਦੇ ਹੱਥ ਦੇ ਅਕੋਰਡਿੰਗ ਲੈਣੀ ਹੈ, ਜਿੰਨਾ ਆਪਣਾ ਗੁੱਟ ਹੋਊਗਾ ਜੀ। ਇਹ ਸਾਢੇ ਤਿੰਨ ਇੰਚ ਲੈ ਲਾਂਗੇ ਜੀ ਬਾਂਹ ਮੂਹਰੀ, ਤੇ ਡੇਢ ਇੰਚ ਫਾਲਤੂ ਲਵਾਂਗੇ ਜੀ ਆਪਾਂ, ਐਕਸਟਰਾ ਕੱਪੜਾ ਲਵਾਂਗੇ। ਆਹ ਦੇਖੋ, ਜਿਹੜੀ ਬਾਂਹ ਪਹਿਲਾਂ ਸਿੰਪਲ ਲਾ ਲੈਣਾ ਨਿਸ਼ਾਨ ਆਪਾਂ ਨੇ, ਜਿਵੇਂ ਆਪਣੇ ਪੌਣੀ ਬਾਹਾਂ ਦਾ ਲਾਉਨੇ ਆ ਜੀ। ਹੁਣ ਦੇਖੋ ਕਾਟ ਕਿਵੇਂ ਦੇਣੀ ਹੈ ਜੀ। ਹੁਣ ਜਿਹੜੀ ਇਹ ਆਪਣੇ ਕਾਟ ਦੇਣੀ, ਇਹ ਉਹ ਕਾਟ ਹੋਊਗੀ ਜੀ ਜਿਹਦੇ ਆਪਾਂ ਸਿਲਾਈ ਲਾਉਣੀ ਹੈ ਜੀ। ਆਹ ਦੇਖੋ, ਇੱਥੋਂ ਘੁਮਾ ਕੇ ਲੈ ਕੇ ਆਉਣੀ ਹੈ ਪਿੱਛੇ ਤੇ, ਇੱਥੋਂ ਥੋੜੀ ਸਿੱਧੀ ਲੈ ਕੇ ਆਉਣੀ ਹੈ, ਪੰਜ ਛੇ ਇੰਚ ਸਿੱਧੀ ਬਾਂਹ ਲੈ ਕੇ ਆਉਣੀ ਹੈ, ਜਿੰਨੀ ਆਪਣੀ ਬਾਂਹ ਮੂਹਰੀ ਹੋਊਗੀ, ਠੀਕ ਹੈ। ਇੱਥੋਂ ਪੰਜ ਇੰਚ ਆਪਾਂ ਨੇ ਸਿੱਧੀ ਬਾਂਹ ਲੈ ਕੇ ਆਉਣੀ ਹੈ। ਬਾਂਹ ਮੂਹਰੀ ਸਿਲਾਈ ਲਾਏ ਤੇ ਬਾਅਦ ਪੰਜ ਇੰਚ ਸਿੱਧੀ ਬਾਂਹ ਲੈ ਕੇ ਆਉਣੀ ਹੈ। ਉਹਦੇ ਬਾਅਦ ਆਪਾਂ ਨੇ ਥੋੜੀ ਜਿਹੀ ਗਲਾਈ 'ਚ ਕਾਟ ਪਾਉਣੀ ਹੈ ਜੀ। ਇਹ ਬਾਂਹ ਬਿਲਕੁਲ ਨਾਲ ਨਾਲ ਬਾਂਹ ਦੇ ਹੋਊਗੀ, ਕਾਟ ਪਊਗੀ ਆਪਣੀ। ਜਿਵੇਂ ਆਪਣੀ ਬਾਹਾਂ ਬਣੀਆਂ ਹੋਣਗੀਆਂ ਜੀ, ਉਵੇਂ ਉਵੇਂ ਬਾਂਹ ਹੋਊਗੀ ਜੀ ਆਪਣੀ। ਇਹ ਤਾਂ ਹੈਗੀ ਹੈ ਸਿੰਪਲ ਰੇਵ ਬਾਂਹ, ਠੀਕ ਹੈ। ਇੱਥੇ ਆਪਾਂ ਨੇ ਕਟਿੰਗ ਕਰ ਦੇਣੀ ਹੈ ਜੀ। ਆਹ ਦੇਖੋ, ਠੀਕ ਹੈ। ਇਹ ਸਿੰਪਲ ਰੇਵ ਬਾਂਹ ਜਿਹੜੀ ਬਿਲਕੁਲ ਵੀ ਨਾ ਬਿਲਕੁਲ ਨਾਲ ਨਾਲ ਆਉਂਦੀ ਹੈ ਜੀ। ਇਹ ਤੇਈ ਇੰਚ ਤਿਆਰ ਹੁੰਦੀ ਹੈ ਤੇ ਬਾਕੀ ਆਪਣੇ ਜਿੰਨੇ ਮੋਢੇ ਹੋਣਗੇ ਉਹਦੇ ਅਕੋਰਡਿੰਗ ਹੀ ਆਪਣਾ ਕਾਟ ਪਾ ਲੈਣੀ ਆਪਾਂ ਨੇ। ਇਹ ਤਾਂ ਹੋ ਗਈ ਜੀ ਰੇਵ ਬਾਂਹ, ਠੀਕ ਹੈ ਜੀ। ਹੁਣ ਆਪਾਂ ਦੂਜੀ ਬਿਲਕੁਲ ਰੇਵ ਹੁੰਦੀ ਜਿਹੜੀ, ਉਹ ਕਟਿੰਗ ਕਰਦੇ ਹਾਂ ਜੀ। ਇਹ ਸਿੰਪਲ ਤਰੀਕਾ ਹੋ ਗਿਆ ਜੀ। ਇੱਕ ਦੂਜੀ ਬਾਂਹ ਕਟਿੰਗ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜੀ ਕਿਵੇਂ ਕਟਿੰਗ ਕਰਨੀ ਹੈ ਜੀ।
ਇਹ ਪੀਸ ਲੈ ਲਿਆ ਜੀ ਬਾਂਹ ਦਾ। ਇਹ ਦੂਸਰਾ ਤਰੀਕਾ ਜੀ, ਬਿਲਕੁਲ ਰੇਵ ਬਾਂਹ ਨੂੰ ਕਟਿੰਗ ਕਰਨੀ। ਇਹ ਐਦਾਂ ਆਪਾਂ ਨੇ ਥੋੜ੍ਹਾ ਜਿਹਾ ਟੇਢਾ ਕਰ ਲੈਣਾ ਜੀ ਆਪਾਂ ਨੇ ਬਾਂਹ ਨੂੰ। ਇਹ ਰੱਖਣਾ ਯਾਦ ਵੀ ਇਹ ਮੋਢੇ ਆਪਣੇ ਪੂਰੇ ਹੋਣੇ ਚਾਹੀਦੇ ਆ ਜੀ, ਇੱਕ ਡੇਢ ਇੰਚ ਵੱਧ ਹੋਣੇ ਚਾਹੀਦੇ। ਇਸ ਤਰ੍ਹਾਂ ਦੀ ਰੇਬ ਕੱਟ ਪਾਉਣੀ। ਐਸ ਰੇਬ ਬਾਂਹ ਨੂੰ ਕੱਪੜਾ ਵੱਧ ਲੱਗਦਾ ਹੈ ਜੀ, ਠੀਕ ਹੈ। ਇਹ ਜਿਹੜੀ ਫੁੱਲ ਬਾਈ ਬਾਂਹ ਹੁੰਦੀ ਜੀ, ਮੂਹਰੇ ਵਲ ਪੈਂਦੇ ਆ, ਚੂੜੀਆਂ ਪੈਂਦੀਆਂ ਨਾ, ਇਹ ਉਹ ਬਾਂਹ ਹੈ। ਜਿਹੜੀ ਇਹ ਬਾਂਹ ਪੱਚੀ ਛੱਬੀ ਇੰਚ ਤਿਆਰ ਬਾਂਹ ਹੁੰਦੀ ਹੈ ਜੀ ਇਹ, ਠੀਕ ਹੈ। ਤੁਸੀਂ ਸਤਾਈ ਇੰਚ ਕਟਿੰਗ ਕਰਕੇ ਪੱਚੀ ਇੰਚ ਤਿਆਰ ਕਰ, ਵਿੱਚ ਮੂਹਰੇ ਚੂੜੀਆਂ ਪੈ ਜਾਊਗੀਆਂ ਜੀ, ਮੂਹਰੇ ਇਹ ਵਲ ਜੇ ਪੈ ਜਾਂਦੇ ਮੂਹਰੇ ਬਾਂਹ ਨੂੰ, ਠੀਕ ਹੈ। ਪਰ ਐਦਾਂ ਕਟਿੰਗ ਕਰਨੀ ਹੈ ਜੀ। ਦੇਖੋ, ਇਹ ਇੱਥੇ ਲੈ ਕੇ ਬਿਲਕੁਲ ਐ ਕੱਪੜਾ ਰੇਬ ਬਣਾ ਲੈਣਾ ਜੀ, ਠੀਕ ਹੈ। ਰੇਬ ਬਣਾ ਕੇ ਕੀ ਕਰਨਾ, ਇਹ ਕੱਪੜਾ ਆਪਣੇ ਕੋਲ ਪੂਰਾ ਪੂਰਾ ਪੀਸ ਹੈ ਜੀ। ਇਹ ਸਿਰਫ ਦੱਸਣ ਸਮਝਾਉਣ ਵਾਸਤੇ ਹੀ ਮੈਂ ਲਿਆ ਪੀਸ ਇਹ, ਓਕੇ। ਇਹ ਇੱਥੇ ਰੱਖਣਾ ਜੀ। ਫਿਰ ਆਪਾਂ ਨੇ ਜਿੰਨਾ ਵੀ ਆਪਣਾ ਮੋਢੇ ਹੋਣਗੇ, ਜਿਵੇਂ ਹੁਣ ਸਾਡੇ ਅੱਠ ਇੰਚ ਤਿਆਰ ਮੋਢੇ ਆ ਜੀ, ਆਹ ਦੇਖੋ ਅੱਠ ਇੰਚ ਮੋਢੇ ਤਿਆਰ, ਤੇ ਇੰਨਾ ਪੀਸ ਆਪਾਂ ਨੂੰ ਫਾਲਤੂ ਚਾਹੀਦਾ, ਵਿੱਚ ਕੱਪੜਾ ਐਕਸਟਰਾ ਚਾਹੀਦਾ ਜੀ। ਦਸ ਇੰਚ ਮੰਨ ਕੇ ਚੱਲੋ ਜੀ ਕੱਪੜਾ, ਠੀਕ ਹੈ। ਐਦਾਂ ਹੀ ਆਪਾਂ ਨੇ ਮੋਢੇ ਲੈਣੇ ਆ ਜੀ। ਇੱਥੇ ਦੇ ਆਪਾਂ ਨੇ ਲੰਬਾਈ ਨਾਪਣੀ ਹੈ ਜੀ, ਠੀਕ ਹੈ। ਐਦਾਂ ਨਾਪਣੀ ਹੈ ਲੰਬਾਈ। ਜਿਹੜੀ ਇਹ ਬਾਹਾਂ ਹੁੰਦੀਆਂ, ਇਹ ਲੰਬੀਆਂ ਹੁੰਦੀਆਂ ਜੀ, ਪੱਚੀ ਛੱਬੀ ਇੰਚ ਇਹ ਤਿਆਰ ਲੰਬਾਈ ਹੁੰਦੀ ਹੈ। ਹੁਣ ਜਿਹੜੇ ਆਪਣੇ ਮੂਹਰੀ ਬਾਂਹ ਮੂਹਰੀ ਪਾਉਣੀ ਹੈ, ਉਹ ਵੀ ਆਪਾਂ ਰੇਬ 'ਚ ਪਾਵਾਂਗੇ। ਜਿਵੇਂ ਸਾਢੇ ਤਿੰਨ ਇੰਚ ਤਿਆਰ ਹੋ ਗਈ ਆ ਹਰੇਕ ਦੀ। ਆਪਾਂ ਨੇ ਇਹ ਵੀ ਦੇਖ ਲੈਣਾ, ਜਦੋਂ ਆਪਾਂ ਨੇ ਕੱਪੜਾ ਪੂਰਾ ਆਪਣੇ ਰੇਬ ਕਰ ਲੈਣਾ ਕੱਪੜਾ ਨਾ, ਇਹ ਕੱਪੜਾ ਆਪਣੇ ਕੱਟ ਕਟਿੰਗ ਕਰਨਾ ਪੈਣਾ ਆਪਾਂ ਨੂੰ। ਐਦਾਂ ਪੀਸ ਆਪਾਂ ਲਾ ਦੇਣਾ ਜੀ ਇਹ, ਤੇ ਇੱਥੇ ਆਪਾਂ ਨੇ ਬਾਂਹ ਮੂਹਰੀ ਰੱਖਣੀ ਹੈ ਜੀ ਆਪਣੀ। ਜਿਵੇਂ ਸਾਢੇ ਤਿੰਨ ਚਾਰ ਇੰਚ ਆਪਣੀ ਬਾਂਹ ਮੂਹਰੀ ਤਿਆਰ ਹੋਊਗੀ, ਠੀਕ ਹੈ। ਉਹੀ ਇੱਕ ਡੇਢ ਇੰਚ ਫਾਲਤੂ ਰੱਖ ਕੇ ਤੇ ਆਪਾਂ ਐਦਾਂ ਨਿਸ਼ਾਨ ਲਾ ਲੈਣਾ ਜੀ, ਠੀਕ ਹੈ, ਠੀਕ ਹੈ ਜੀ। ਤੇ ਇੱਥੋਂ ਆਪਾਂ ਉਹੀ ਆਪਾਂ ਤਿੰਨ ਇੰਚ ਦੀ ਕਾਟ ਪਾ ਦਾਂਗੇ, ਜਿਵੇਂ ਕਾਟ ਪਾਉਂਦੇ ਹੁੰਨੇ ਆ ਜੀ। ਐਦਾਂ ਬਾਂਹ ਉਤਰਦੀ ਹੈ ਜੀ ਇਹਦੀ, ਠੀਕ ਹੈ ਜੀ। ਰੇਬ ਵੀ ਬਾਂਹ ਉਤਰਦੀ ਹੈ ਜੀ ਇਹ। ਆਪਾਂ ਦੋਨੇ ਤਰੀਕੇ ਨਾਲ ਰੇਬ ਬਾਹਾਂ ਦੀ ਕਾਟਾਂ ਸਿੱਖ ਲਈਆਂ ਜੀ, ਪਾਉਣੀਆਂ ਜੀ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਵੀ ਰੇਬ ਬਾਂਹ ਬਣਾ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ।